ਹਿੰਦੇਸ਼ੀ টিআরপি ਨਹੀਂ ਭਰੋ ਸਾਡਾ ਅਮਨਦੀਪ ਕੋਰ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਬਾਬੇ ਦੱਸੋ ਸੋਦੇ ਡੇਰੇ ਲੱਗੇ ਰਹਿਣ ਵਾਲੇ ਇਹ ਕੀ ਗੱਲ ਹੋਈ ਸਾਰੀ ਸਰ ਕੁਝ ਨਹੀਂ ਹੋਇਆ ਇਹਨਾਂ ਨੇ ਆਣ ਕੇ ਸਾਡੇ ਘਰੇ ਰੇਟ ਮਾਰੀ ਆ ਕਿਹੜੀ ਬੁੱਲਸੇ ਹਾਂਜੀ ਮਾਲ ਮੰਡੀ ਵਾਲੇ ਅਛਾ ਇਹਨਾਂ ਨੇ ਰੇਟ ਮਾਰੀ ਤਿੰਨਾਂ ਨੂੰ ਤਿੰਨਾਂ ਦਰਾਣੇ ਜਠਾਣੇ ਨੂੰ ਲੈ ਗਏ ਸਾਡੇ ਦਾਦੀ ਨੂੰ ਵੀ ਲੈ ਗਏ ਉਹਨਾਂ ਨੇ ਹਫਤਾ ਰੱਖਿਆ ਹਣ ਉੱਥੇ ਤਾਂ ਪੁੱਛਦੇ ਮਨਦੀਪ ਕਿੱਥੇ ਆ ਤੇ ਅਸੀਂ ਕਿਹਾ ਹਾਂ ਮਨਦੀਪ ਤਾਂ ਨਹੀਂ ਪਤਾ ਕਿੱਥੇ ਮਨਦੀਪ ਮੇਰਾ ਹਸਬੰਦ ਆ ਕਾਦੀ ਕਲਾਕ ਤੋਂ ਤੁਹਾਨੂੰ ਚੁੱਕ ਕੇ ਲੈ ਕੇ ਕਾਦੀ ਕਨੋ ਗਏ ਸਰ ਇਹ ਕਹਿੰਦੇ ਕੀ ਗੁੰਮਟਾਲੇ ਚੌਂਕੀ ਉੱਥੇ ਬੰਬ ਧਮਾਕਾ ਹੋਇਆ ਹੈ ਕਹੀ ਕਿ ਸਰ ਹਣ ਕੋਈ ਜਾਣਕਾਰੀ ਨਹੀਂ ਪਤਾ ਇਹਦੇ ਬਾਰੇ ਕੁਝ ਨਹੀਂ ਪਤਾ ਹੋਗਾ ਤਾਂ ਦੇ ਪਤਾ ਇਹ ਕਿ ਹਾਨੂੰ ਕਿਹੇ ਗੱਲ ਦਾ ਨਹੀਂ ਪਤਾ ਹੋਗਾ ਬਾਅਦ ਚ ਸਰ ਹਣ ਮੇਰੇ ਹਸਬੰਦ ਦਾ ਪੁੱਛਦੇ ਮਨਦੀਪ ਕਿੱਥੇ ਕਿ ਸਰ ਪੈਲੀ ਚ ਆ ਤੇ ਇਹਨਾਂ ਨੇ ਉੱਥੇ ਰੇਟ ਮਾਰ ਦਿੱਤੀ ਆ ਤੇ ਉੱਥੇ ਉਹਦੇ ਮਗਰ ਭੱਜੇ ਆ ਫਿਰ ਉਹਨੂੰ ਫੈਲ ਵੀ ਕੀਤੀ ਸਰ ਇਹਨਾਂ ਨੇ ਫਾਇਲ ਕੀਤੀ ਹੈ ਸਾਨੂੰ ਹਜੇ ਤੱਕ ਨਹੀਂ ਪਤਾ ਉਹ ਕਿੱਥੇ ਆ ਕਿੱਥੇ ਨਹੀਂ ਆ ਡੇਢ ਮਹੀਨਾ ਹੋ ਗਿਆ ਇਹਨਾਂ ਦੇ ਕੋਲ ਹੀ ਆ ਤੁਹਾਨੂੰ ਦੱਸਣ ਨਹੀਂ ਦੇ ਆ ਤੁਹਾਨੂੰ ਪੁਲਿਸ ਨੇ ਕਿੰਨੇ ਦਿਨ ਤੇ ਕਿਹੜੀ ਤਰੀਕ ਨੂੰ ਫੜਿਆ ਸੀ ਸਾਨੂੰ ਸਰ 25 ਤਰੀਕ ਨੂੰ 25 ਜਨਵਰੀ ਨੂੰ ਖੜਿਆ ਆ ਇਹ ਛੱਡਿਆ ਕਰੋ ਛੱਡਿਆ ਸਾਨੂੰ 31 ਜਨਵਰੀ ਨੂੰ ਹੁਣ ਕੀ ਮੰਗ ਕੀ ਤੁਹਾਡੀ ਮੰਗਿਆ ਹੀ ਆ ਕਿ ਮੇਰੇ ਹਸਬੰਦ ਨੂੰ ਜਿੱਥੇ ਵੀ ਹੈਗਾ ਪਤਾ ਲਾਓ ਕਿੱਥੇ ਆ ਕਿੱਥੇ ਨਹੀਂ ਆ ਜੀ ਉੱਚ ਅਧਿਕਾਰੀਆਂ ਜਾਂ ਮੰਤਰੀ ਨੂੰ ਮਿਲੇ ਜੇ ਹਾਂਜੀ ਸਰ ਨਹੀਂ ਕਿਸੇ ਨੂੰ ਨਹੀਂ ਮਿਲੇ ਕੀ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਤੁਸੀਂ ਹਜੇ ਤੱਕ ਰੇਟ ਪਾਈ ਸਰ ਪੁੱੜ ਜਾ ਹਾਂਜੀ ਤੁਸੀਂ ਮਿਲੇਗੇ ਨਹੀਂ ਸਰ ਨਹੀਂ ਅਹੀਂ ਰੇਟ ਪਾਈ ਆ ਚਿੱਠੀਆਂ ਪਾਈਆਂ ਐ ਪਰ ਸਾਨੂੰ ਕੋਈ ਜਵਾਬ ਨਹੀਂ ਮਿਲੰਦਿਆ ਉਹਦਾ ਰੇਟ ਕਿਹੜੀ ਜਗ੍ਹਾ ਪਾਈ ਜੀ ਚੰਡੀਗੜ੍ਹ ਸਰ ਪਾਈ ਆਹੀ ਰੇਟ ਤੇ ਕੋਈ ਜਵਾਬ ਆਇਆ ਨਹੀਂ ਸਰ ਹਜੇ ਕੋਈ ਜਵਾਬ ਨਹੀਂ ਮਿਲਿਆ ਕੀ ਮੰਗ ਕੀ ਕਰਦੇ ਹੋ ਮੰਗਿਆ ਹੀ ਕਹਿੰਨੇ ਕਿ ਮੇਰਾ ਘਰ ਵਾਲਾ ਜਿੱਥੇ ਵੀ ਹੈਗਾ ਛੋਟੇ ਛੋਟੇ ਦੇ ਬੱਚੇ ਆ ਤੁਹਾਨੂੰ ਪਤਾ ਲੱਗ ਗਿਆ ਕਿੱਥੇ ਆ ਇਹਨਾਂ ਕੋਲੀ ਆ ਸਰ ਇਹ ਦੱਸਣ ਨਹੀਂ ਦੇ ਹੁਣ ਸਾਨੂੰ ਇਹਨਾਂ ਦੇ ਕੋਲ ਹੀ ਆ ਕੀ ਕੰਮ ਕੀ ਕਰਦਾ ਸੰਦੀਪ ਮਨਦੀਪ ਸਰ ਕੁਝ ਨਹੀਂ ਸ਼ੋਰੂਮ ਤੇ ਬਿੰਦੇ ਆ ਜਾਂ ਪੈਲੀ ਦਾ ਖੇਤੀਬਾੜੀ ਦਾ ਕਰਤੇ ਆ ਜਦੋਂ ਬੰਬ ਧਮਾਕਾ ਆਇਆ ਉਸ ਦਿਨ ਕਿੱਥੇ ਸੀ ਉਹ ਉਸ ਦਿਨ ਵੀ ਸਾਰੇ ਇੱਥੇ ਦੁਕਾਨ ਤੇ ਬੈਠੇ ਹੀ ਹਾਂਜੀ ਕਿਤੇ ਨਹੀਂ ਗਿਆ ਕਰੇ ਇਹੀ ਦੁਕਾਨ ਤੇ ਬੈਠੇ ਆਪਣੇ ਬੱਚਿਆਂ ਕੋਲ ਤੁਹਾਡੇ ਘਰ ਸੀਸੀਟੀਵੀ ਕੈਮਰੇ ਵੀ ਲੱਗੇ ਹਾਂਜੀ ਸਰ ਸਾਡੇ ਕੈਮਰੇ ਲੱਗੇ ਆ ਇਹਨਾਂ ਦੇ ਕੋਲ ਹੀ ਆ ਕੈਮਰੇ ਹਰਪੰਦਰ ਸਿੰਘ ਜੀ ਕਿੱਥੋਂ ਦੇ ਰਹਿਣ ਵਾਲੇ ਤੁਸੀਂ ਡੇਰਾਬਾਬਦਰਸ਼ਨ ਕੋਲੋਂ ਹਾਂਜੀ ਕੀ ਗੱਲਬਾਤ ਹੋਈ ਸਾਰੀ ਸਾਨੂੰ 25 ਤਰੀਕ ਨੂੰ ਚੁੱਕਿਆ ਨਾ ਜੀ ਹਾਂਜੀ 25 ਤਰੀਕ ਨੂੰ ਚੁੱਕਿਆ ਵਾ ਵੀ ਤੁਹਾਡੇ ਮੁੰਡੇ ਨੇ ਬੰਬ ਧਮਾਕਾ ਕੀਤਾ ਕਿਹੜੀ ਜਗ੍ਹਾ ਤੇ ਆਗਮਟਾਲੇ ਚੋਂ ਕਿ ਅੱਛਾ ਤੇ ਉਧਰੋਂ ਇਹਨਾਂ ਦਾ ਅਫਸਰ ਬੋਲਣ ਰਿਹਾ ਵੀ ਉਸੇ ਬੰਬ ਦੇ ਪਾਕਾਂ ਨੇ ਰੈਜਿਟੇਟਰ ਫੜਿਆ ਵਾ ਤੁਹਾਡੇ ਮੁੰਡੇ ਦਾ ਨਾਂ ਕੀ ਸੀ ਮਨਦੀਪ ਸਿੰਘ ਅੱਛਾ ਹਾਂਜੀ ਤੇ ਸਾਨੂੰ ਛੱਕ ਤੌਰ ਤੇ ਫਸਾਈ ਜਾਂਦੇ ਬੇੜਾ ਸਾਡਾ ਅੱਛਾ ਹਾਂਜੀ ਤੇ ਮੁੜ ਕੇ ਸਾਨੂੰ ਇਥੋਂ ਲੈ ਕੇ 5 ਜਨਵਰੀ ਨੂੰ ਅੱਛਾ ਕਿਹੜੀ ਤਰੀਕ ਨੂੰ ਹਾਂਜੀ 5 ਜਨਵਰੀ ਜਨਵਰੀ ਨੂੰ ਅੱਛਾ 5 ਜਨਵਰੀ ਨੂੰ ਲੈ ਕੇ ਆ ਹਾਂਜੀ ਛੇ ਦਿਨ ਸਾਨੂੰ ਉੱਥੇ ਰੱਖਿਆ ਇਨਾਈ ਕਿੰਨਾ ਚਿਰ ਤੁਹਾਨੂੰ ਕਿਨੇ ਲੈ ਕੇ ਤੂੰ ਲੈ ਗਿਆ ਤੁਹਾਨੂੰ ਸੀਐਸਟਾਪ ਵਾਲੇ ਇੱਥੇ ਬੜਾ ਮਹਿਮਾ ਪਿਆ ਜੀ ਤਿੰਨ ਚਾਰ ਜਨਾਨੀਆਂ ਐ ਬੜਾ ਤਿੰਨ ਚਾਰ ਗੱਟੀਆਂ ਜੀ ਅੱਛਾ ਤੇ ਕਿਹਨੂੰ ਕਿਹਨੂੰ ਘਰੋਂ ਖੜਾਇਆ ਏ ਤੁਹਾਡੇ ਇਹ ਮੇ ਇੱਕ ਮੈਨੂੰ ਖੜਾਇਆ ਏ ਹੂੰ ਤੇ ਤੇਨਾ ਮੇਰੀਆਂ ਨਵਾਂ ਨੂੰ ਤੇ ਇੱਕ ਗੁੜੀਆ 8 ਸਾਲ ਦੀ ਅੱਛਾ ਪੋਤਰੀ ਤਿੰਨ ਦਿਨ ਤਾਂ ਰੱਖਿਆ ਸੀ ਛੇ ਦਿਨ ਰੱਖਿਆ ਜੀ ਕੋਈ ਤੁਹਾਡੇ ਤੇ ਪਰਚਾ ਪੁੱਛਣ ਦਾ ਨਹੀਂ ਜੀ ਨੀ ਕੋਈ ਪਰਚਾ ਨਹੀਂ ਦਰਜ ਕੀਤਾ ਛੇ ਦਿਨ ਤੁਹਾਨੂੰ ਰਸਤੇ ਜੀ ਰੱਖਿਆ ਏ ਤੇ ਤੁਹਾਡਾ ਮੁੰਡਾ ਉਸਲੇ ਕਿੱਥੇ ਸਾਡਾ ਮੁੰਡਾ ਪੈੜੀ ਚ ਗਿਆ ਸੀ ਅੱਛਾ ਜੀ ਤੇ ਤੁਹਾਡੇ ਉਹ ਇਹਨਾਂ ਨੂੰ ਪਤਾ ਹੋਊਗੀ ਇਹਨਾਂ ਦੇ ਹੁਣ ਇਹ ਦੱਸਣਗੇ ਨਾ ਵੀ ਕੀ ਆ ਸਾਡਾ ਮੁੰਡਾ ਕਿੱਥੇ ਸਾਡਾ ਮੁੰਡਾ ਹੁਣ ਸਾਨੂੰ ਸ਼ੱਕ ਆ ਵੀ ਇਹ ਨਾ ਚੁੱਕ ਲਿਆ ਵਾ ਹੁਣ ਸਾਨੂੰ ਪਤਾ ਨਹੀਂ ਲੱਗਦਾ ਵੀ ਮੁੰਡਾ ਇਹਨਾਂ ਦੇ ਕੋਲੇ ਆ ਕਿ ਜਾ ਕਿੱਧਰ ਆ ਸਾਨੂੰ ਉਹ ਤੇ ਗਾਇਬ ਹੋਇਆ ਹੀ ਹੈ ਤੇ ਚੁੱਕੇ ਕਿਨੇ ਸੀਐਸਟਾ ਵਾਲਿਆਂ ਨੇ ਤੇ ਤੁਸੀਂ ਕੋਈ ਡੀਆਫਸਰ ਅਧਿਕਾਰੀ ਨੂੰ ਮਿਲਿਏ ਜਾਂ ਪੰਜਾਬ ਪੁਲਿਸ ਜਾਂ ਸਰਕਾਰ ਦੇ ਹਾਂਜੀ ਇਹ ਚਿੱਠੀਆਂ ਚਿੱਠੀਆਂ ਕਟਾਈਆਂ ਹੈ ਜੀ ਹਾਂਜੀ ਹਾਂਜੀ ਉਹਦਾ ਫੋਟੋਕਾਪੀਆਂ ਤੁਹਾਨੂੰ ਦੇ ਦਿੰਨੇ ਜਿਹੜੀ ਤੁਹਾਨੂੰ ਲੋੜ ਆ ਜੇ ਦੱਸੋ ਸਰਖਿਆ ਦੇ ਉਸ ਤੇ ਇਹ ਦਾਲਦ ਤੇ ਗਏ ਜੇ ਰਿਟਰਨ ਕੋਈ ਪਾਈ ਮਾਂ ਪਾਈ ਰਿਟਰਨ ਪਾਈਆਂ ਕਿਹੜੀ ਜਗ੍ਹਾ ਦੇ ਪਾਈ ਹਾਂ ਜੀ ਚੰਡੀਗੜ੍ਹ ਪਾਈ ਹੈ ਚੰਡੀਗੜ੍ਹ ਪਾਈ ਹੈ ਕੋਈ ਜਵਾਬ ਆਇਆ ਉਹਦਾ ਹਜੇ ਤੱਕ ਨਹੀਂ ਇਹ ਤਰੀਕ ਹੈ ਮੇਰੇ ਸਾਹਿਬ 17 18 ਕੀ ਮੰਗੀ ਤੁਸੀਂ ਤੁਹਾਡੀ ਮੰਗ ਸਾਡਾ ਬੇਟਾ ਸਾਨੂੰ ਮਿਲਣਾ ਚਾਹੀਦਾ ਜੀ ਪਤਾ ਲੱਗ ਗਿਆ ਬੇਟੇ ਨੂੰ ਗੇਮ ਹੁਣ ਡੇਢ ਮਹੀਨਾ ਹੋ ਗਿਆ ਜੀ ਸਾਹਿਬ ਦਾ 28 ਤਰੀਕ ਦਾ ਪਿਛਲੇ ਦਾ ਗਿਆ ਜੀ ਕੋਈ ਗੱਲ ਕੀਤੀ ਜੇ ਤੁਹਾਡਾ ਬੇਟਾ ਕੰਮ ਕੀ ਕਰਦਾ ਸੀ ਕੰਮ ਆਪਾਂ ਦੁਕਾਨਾ ਸ਼ੋਰੂਮ ਤੇ ਤੇ ਚੇ ਪੈੜੀ ਦਾ ਕੰਮ ਕਰਦਾ ਜੀ ਧੰਨਵਾਦ ਤੇ ਉਹ ਪਹਿਲੀ ਚੀਜ਼ ਜਦੋਂ ਮੁੰਡਾ ਹਾਂ ਜੀ ਪਹਿਲੀ ਚੋਂ ਜਦੋਂ ਰੇਟ ਹੋਈ ਪਹਿਲੀ ਚੀਜ਼ ਹੀ